ਉੱਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਪਹੁੰਚੀਆਂ ਹੋਈਆਂ ਸੰਗਤਾਂ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕੁ ਸੁਨੇਹੇ ਦੇਣੇ ਆ ਆਪਣੀ ਕੌਮ ਨੂੰ, ਆਪਣੇ ਪੰਜਾਬੀਆਂ ਨੂੰ। ਇਹਨਾਂ ਸੁਨੇਹਿਆਂ ਨੂੰ ਆਪਾਂ ਸੁਣ ਕੇ, ਇਹਨਾਂ ਗੱਲਾਂ ਬਾਤਾਂ ਨੂੰ ਸੁਣ ਕੇ ਛੱਡ ਜਾਂਦੇ ਆ। ਜਿੰਨਾ ਚਿਰ ਅਸੀਂ ਅਮਲੀ ਜਾਮਾ ਨਹੀਂ ਪਹਿਨਾਉਂਦੇ, ਸਾਡਾ ਬਹੁਤ ਵੱਡਾ ਨੁਕਸਾਨ ਤੇ ਘਾਣ ਹੋ ਰਿਹਾ। ਪਹਿਲਾ ਸੁਨੇਹਾ ਦੇਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਇਤਿਹਾਸ ਦੇ ਵਿੱਚ ਜਾਣਾ ਚਾਹੁੰਦਾ। ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾਂ ਹੁਣ ਤੱਕ ਇਹ ਸੁਣਦੇ ਆਏ ਆ ਕਿ ਛੋਟੀਆਂ ਛੋਟੀਆਂ ਜਿੰਦਾਂ ਨੇ ਕੁਰਬਾਨੀਆਂ ਕਰਕੇ, ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਸੀ। ਉਹਨਾਂ ਦੀ ਸ਼ਹੀਦੀ ਯਕਦਮ ਨਹੀਂ ਹੋਈ ਵੀ ਇੱਕ ਦਿਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਮਿਰਚਾਂ ਵਾਲੀਆਂ ਬੋਰੀਆਂ 'ਚ ਵੀ ਪਾਇਆ ਗਿਆ। ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਰੋਜ਼ ਪੇਸ਼ੀਆਂ ਪੈਂਦੀਆਂ ਸੀ, ਤਾਂ ਤਰ੍ਹਾਂ ਤਰ੍ਹਾਂ ਦੇ ਲਾਲਚ, ਬਹਿਕਾਵੇ ਤੇ ਡਰਾਵੇ ਬਹੁਤ ਕੁਝ ਉਹਨਾਂ ਨਾਲ ਹੁੰਦਾ ਰਿਹਾ। ਪਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਉਹਨਾਂ ਯੋਧਿਆਂ ਨੇ, ਉਹਨਾਂ ਸ਼ਹੀਦਾਂ ਨੇ, ਉਹਨਾਂ ਸੂਰਮਿਆਂ ਨੇ ਨਾ ਕੌਮ ਨੂੰ ਕੋਈ ਲਾਜ ਲੱਗਣ ਦਿੱਤੀ ਤੇ ਨਾ ਆਪਣੇ ਦਾਦੇ ਤੇ ਆਪਣੇ ਪਿਓ ਦੀ ਪੱਗ ਨੂੰ ਕੋਈ ਦਾਗ ਲੱਗਣ ਦਿੱਤਾ। ਅੱਜ ਦੇ ਹਾਲਾਤ ਮੈਂ ਦੇਖਦਾ, ਸਾਡੇ ਨੌਜਵਾਨ ਬਾਹਰਲੇ ਮੁਲਕਾਂ ਚਲੇ ਗਏ ਆ, ਪੰਜਾਬ ਦਿਨੋਂ ਦਿਨ ਖਾਲੀ ਹੁੰਦਾ ਜਾਂਦਾ ਹੈ। ਜਦੋਂ ਇੱਧਰ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ, ਕਿਸੇ ਨੌਜਵਾਨ ਦਾ ਬਾਪ ਮਰ ਜਾਂਦਾ ਜਾਂ ਦਾਦਾ ਮਰ ਜਾਂਦਾ ਹੈ, ਤਾਂ ਉਧਰਲੀ ਧਰਤੀ ਤੇ ਮੈਥੋਂ ਨਹੀਂ ਆਇਆ ਜਾਣਾ, ਤੁਸੀਂ ਸੰਸਕਾਰ ਕਰ ਦਿਓ, ਤੁਸੀਂ ਭੋਗ ਪਾ ਦਿਓ।
ਜੇ ਅਸੀਂ ਇਹ ਧਰਤੀ ਨੂੰ ਛੱਡ ਕੇ ਜਾਣਾ ਸੀ ਤਾਂ ਕੀ ਲੋੜ ਸੀ ਇੱਥੇ ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਆਪਣੇ ਆਪ ਨੀਹਾਂ ਵਿੱਚ ਚਿਣਵਾਉਣ ਦੀ? ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਰਿਵਾਰ ਕੁਰਬਾਨ ਕਰਨ ਦੀ ਤੇ ਆਪਣੇ ਆਪ ਨੂੰ ਕੁਰਬਾਨ ਕਰਨ ਦੀ? ਕੀ ਲੋੜ ਸੀ ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਵਿੱਚ ਆਪਣਾ ਸੀਸ ਦੇਣ ਦੀ ਜਾ ਕੇ? ਕੀ ਲੋੜ ਸੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬੈਠਣ ਦੀ? ਕੀ ਲੋੜ ਸੀ ਫਿਰ ਸਾਨੂੰ ਉਹ 10 ਲੱਖ ਬੰਦਾ ਮਰਵਾਉਣ ਦੀ ਜਿਹੜਾ 47 ਦੇ ਵਿੱਚ ਵੱਢਿਆ ਟੁੱਕਿਆ ਗਿਆ? ਕੀ ਲੋੜ ਸੀ ਫਿਰ ਸਾਨੂੰ ਉਹ ਘੱਲੂਘਾਰਿਆਂ ਦੀ, ਉਹਨਾਂ ਜੰਗਾਂ ਦੀ, ਯੁੱਧਾਂ ਦੀ, ਜਿਨ੍ਹਾਂ ਦੇ ਵਿੱਚ ਸਾਡਾ ਲੱਖਾਂ ਦੀ ਗਿਣਤੀ 'ਚ ਨੁਕਸਾਨ ਹੋਇਆ ਤੇ ਮਣਾਂ ਮੋਈ ਖੂਨ ਡੁੱਲ੍ਹਿਆ? ਜੇ ਅਸੀਂ ਆਪਣੀ ਧਰਤੀ ਨੂੰ ਬੇਦਾਵਾ ਲਿਖ ਕੇ ਜਾਣਾ ਸੀ, ਆਪਣੀ ਧਰਤੀ ਤੋਂ ਭਗੌੜੇ ਹੋ ਕੇ ਜਾਣਾ ਸੀ, ਤਾਂ ਫਿਰ ਕੋਈ ਲੋੜ ਨਹੀਂ ਸੀ। ਅੱਜ ਇੱਥੇ ਬਹੁਤੇ ਬਾਹਰੋਂ NRI ਮੱਥਾ ਟੇਕਣ ਆਉਂਦੇ ਆਪਣੇ ਜਵਾਕਾਂ ਨੂੰ ਲੈ ਕੇ। ਇਹ ਮੈਂ ਦੇਖਦਾ ਸ਼ਰਧਾ ਬਹੁਤ ਘਟ ਗਈ। ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਵੀ ਮੇਲੇ ਬਣਾ ਲਿਆ। ਮੇਲਿਆਂ ਦੇ ਰੂਪ 'ਚ ਲੋਕ ਆਉਂਦੇ ਆ। ਕੱਲ੍ਹ ਮੈਂ ਇੱਕ ਬੀਬੀ ਦੀ ਇੰਸਟਾਗ੍ਰਾਮ ਤੇ ਰੀਲ ਦੇਖ ਰਿਹਾ, ਜਿਹੜੀ ਇੱਥੇ ਗੁਰੂ ਘਰ ਖੜ੍ਹ ਕੇ ਚੂੜੇ ਪਾ ਕੇ, ਬਿੰਦੀਆਂ ਸੁਰਖੀਆਂ ਲਾ ਕੇ, ਟੌਰ ਟਪੱਲਾ ਕੱਢ ਕੇ ਤੇ ਰੀਲਾਂ ਬਣਾ ਕੇ ਪਾਈਆਂ ਜਾ ਰਹੀਆਂ ਨੇ। ਅਸੀਂ ਦਿਖਾਵੇ 'ਚ ਬਹੁਤ ਆ, ਅਸੀਂ ਕਿਰਦਾਰ ਤੋਂ ਡਿੱਗ ਚੁੱਕੇ ਆ। ਜਿਹੜੀ ਧਰਤੀ ਨੂੰ ਅੱਜ ਖਾਲੀ ਕਰਕੇ ਜਾ ਰਹੇ ਹੋ, ਭੱਜ ਰਹੇ ਹੋ, ਇਹ ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਆ, ਉਹਨੂੰ ਕਿਸੇ ਨਾ ਕਿਸੇ ਨੇ ਭਰਨਾ ਹੀ ਹੁੰਦਾ। ਅਸੀਂ ਜਵਾਕ ਵੀ ਕੱਲਾ ਕੱਲਾ ਜੰਮਣ ਲੱਗ ਗਏ। ਉਹ ਜਾਂ ਚਿੱਟੇ ਦੀ ਭੇਂਟ ਚੜ੍ਹ ਰਿਹਾ ਹੈ ਤੇ ਜਾਂ ਬਾਹਰਲੇ ਮੁਲਕਾਂ ਨੂੰ ਭੱਜ ਰਿਹਾ ਹੈ ਤੇ ਜਾਂ ਫਿਰ ਜਿਵੇਂ ਪੀਲੀਭੀਤ ਦੇ ਵਿੱਚ ਸਾਡੇ ਤਿੰਨ ਨੌਜਵਾਨ, ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਇੱਥੋਂ ਚੱਕ ਕੇ ਲਿਜਾ ਕੇ, ਉਹ ਪਰਿਵਾਰ ਸਾਹਮਣੇ ਆਇਆ ਹੋਣਾ ਕਿ ਸਾਡੇ ਜਵਾਕਾਂ ਦੇ ਗੋਲੀਆਂ ਨਹੀਂ ਮਾਰੀਆਂ, ਸਾਡੇ ਜਵਾਕਾਂ ਨੂੰ ਕੁੱਟ ਕੇ ਮਾਰਿਆ ਗਿਆ। ਆਪਾਂ ਪਹਿਲਾਂ ਵੀ ਦੇਖਿਆ, ਸਾਡੇ ਨੌਜਵਾਨਾਂ ਨੂੰ ਇੱਥੋਂ ਫੜਦੇ ਆ, ਕਿਸੇ ਨੂੰ ਐਮਪੀ ਲਿਜਾ ਕੇ, ਕਿਸੇ ਨੂੰ ਬੰਗਾਲ ਲਿਜਾ ਕੇ, ਕਿਸੇ ਨੂੰ ਯੂਪੀ ਲਿਜਾ ਕੇ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤਾ ਜਾਂਦਾ ਹੈ। ਕਿ ਸਾਡੀਆਂ ਪੰਥਕ ਧਿਰਾਂ, ਸਾਡੇ ਆਗੂ ਸਾਹਿਬਾਨ, ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸ਼੍ਰੋਮਣੀ ਕਮੇਟੀਆਂ ਸਾਰੇ ਚੁੱਪ ਨੇ।
ਸਿਆਸੀ ਧਿਰਾਂ ਤਾਂ ਸਾਰੀਆਂ ਰਲੀਆਂ ਹੋਈਆਂ ਨੇ, ਚਾਹੇ ਸੱਤਾ 'ਚ ਬੈਠੇ ਆ ਤੇ ਚਾਹੇ ਸੱਤਾ ਤੋਂ ਬਾਹਰ ਹੈ, ਪਰ ਸਾਡਾ ਦੁਖਾਂਤ ਇਹੀ ਹੈ ਵੀ ਅਸੀਂ ਇਹਨਾਂ ਝੂਠੇ ਮੁਕਾਬਲਿਆਂ ਦੇ ਉੱਤੇ ਬੋਲ ਨਹੀਂ ਰਹੇ। ਉਹੀ 80-90 ਦਾ ਦੌਰ ਦੁਬਾਰਾ ਸ਼ੁਰੂ ਹੋਇਆ। ਅੱਜ ਹੀ ਮੈਂ ਗੱਡੀ 'ਚ ਬੈਠਾ ਆਉਂਦਾ, ਤਿੰਨ ਖਬਰਾਂ ਪੜ੍ਹ ਕੇ ਆਇਆ, ਤਿੰਨ ਅੱਜ ਦੀਆਂ ਤੜਕੇ ਦੀਆਂ, ਕਿ ਤਿੰਨ ਐਨਕਾਊਂਟਰ ਪੰਜਾਬ ਦੇ ਵਿੱਚ ਹੋਰ ਹੋਏ ਨੇ। ਕਿਸੇ ਦੇ ਲੱਤ 'ਚ ਗੋਲੀ ਮਾਰਦੇ ਆ, ਕਿਸੇ ਦੇ ਬਾਂਹ 'ਚ ਮਾਰਦੇ ਆ, ਕਿਸੇ ਦੇ ਢਿੱਡ 'ਚ ਮਾਰਦੇ ਆ। ਸਾਡੀ ਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ। ਇਹ ਸਾਨੂੰ ਸਮਝਣਾ ਪੈਣਾ ਹੈ ਕਿ ਸਾਡੇ ਉੱਤੇ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਹੋਣਾ ਹੈ। ਅਗਲਾ ਸੁਨੇਹਾ ਸੁਣ ਲਿਓ। ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਤੁਸੀਂ ਲੰਮੇ ਸਮੇਂ ਤੋਂ ਸਰਹੰਦ ਦੀ ਧਰਤੀ ਦੇ ਉੱਤੇ ਆ ਰਹੇ ਹੋ, ਫਤਿਹਗੜ੍ਹ ਸਾਹਿਬ ਆ ਰਹੇ ਹੋ। ਸਾਡੀਆਂ ਕਿੰਨੀਆਂ ਇਤਿਹਾਸਕ ਨਿਸ਼ਾਨੀਆਂ ਇੱਥੋਂ ਮਿਟਾ ਦਿੱਤੀਆਂ, ਖਤਮ ਕਰ ਦਿੱਤੀਆਂ ਗਈਆਂ, ਢਹਿ ਢੇਰੀ ਕਰ ਦਿੱਤੀਆਂ ਗਈਆਂ। ਕਿੱਥੇ ਗਿਆ ਸਾਡਾ ਠੰਡਾ ਬੁਰਜ? ਦੀਵਾਨ ਟੋਡਰਮੱਲ ਦੀ ਹਵੇਲੀ ਡਿੱਗੀ ਜਾਂਦੀ ਹੈ, ਢਹਿ ਢੇਰੀ ਹੋ ਚੱਲੀ, ਖੰਡਰ ਬਣ ਗਈ ਆ। ਚਮਕੌਰ ਦੀਆਂ ਗੜ੍ਹੀਆਂ, ਉਹ ਦਰਸ਼ਨੀ ਡਿਉੜੀਆਂ, ਉਹ ਬੁੰਗੇ, ਤੁਹਾਡੀਆਂ ਸਾਰੀਆਂ ਨਿਸ਼ਾਨੀਆਂ ਇੱਕ ਇੱਕ ਕਰਕੇ ਢਾਹੀਆਂ ਜਾ ਰਹੀਆਂ ਨੇ। ਆ ਮਹੀਨਾ ਪਹਿਲਾਂ ਦੀ ਗੱਲ ਹੈ, ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਘਰ ਸੀਸਗੰਜ, ਉਹਨੂੰ ਢਾਉਣਾ ਸ਼ੁਰੂ ਕਰਤਾ। ਉੱਥੇ ਕੋਈ ਜਥੇਬੰਦੀ ਮਿਸਲ ਸਤਲੁਜ ਵਾਲੇ ਗਏ, ਉਹਨਾਂ ਨੇ ਜਾ ਕੇ ਰੋਕਿਆ, ਰੌਲਾ ਪਾਇਆ। ਉਦੋਂ ਜਾਣ ਤੋਂ ਪਹਿਲਾਂ ਪਹਿਲਾਂ 70-80% ਉਹਦਾ ਨੁਕਸਾਨ ਉਹ ਕਰ ਚੁੱਕੇ ਸੀ। ਆ ਹੁਣ ਦੀ ਗੱਲ ਆ, ਕੱਲ੍ਹ ਦੀ ਗੱਲ ਆ, ਬੱਬਰ ਅਕਾਲੀਆਂ ਦਾ ਬੁੰਗਾ ਜਿਹੜਾ ਉੱਥੇ ਪੁਰਾਤਨ ਖੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਕਹਿੰਦੇ ਜੀ ਰਸਤਾ ਚੌੜਾ ਕਰਨ ਨੂੰ ਢਾਇਆ ਜਾ ਰਿਹਾ। ਖਿਆਲ ਕਰਿਓ, ਅੱਜ ਨੂੰ 100 ਸਾਲ ਬਾਅਦ, 200 ਸਾਲ ਬਾਅਦ ਜਦੋਂ ਤੁਹਾਡੇ ਕੋਲੇ ਤੁਹਾਡੀ ਕੋਈ ਨਿਸ਼ਾਨੀ ਨਾ ਬਚੀ, ਤੁਸੀਂ ਆਪਣਾ ਇਤਿਹਾਸ ਸੁਣਾਇਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਦੁਨੀਆ ਨੂੰ ਦੱਸਿਆ ਕਿ ਸਾਡੀ ਕੌਮ ਦੇ ਵਿੱਚ ਇੰਨੇ ਸ਼ਹੀਦ ਹੋਏ ਨੇ, ਇੰਨੇ ਯੋਧੇ ਹੋਏ ਨੇ, ਇੰਨੀਆਂ ਕੁਰਬਾਨੀਆਂ ਨੇ, ਇੰਨੀਆਂ ਜੰਗਾਂ ਅਸੀਂ ਲੜੇ ਆ। ਉਹ ਕਹਿਣਗੇ, ਤੁਸੀਂ ਮਨਘੜਤ ਕਹਾਣੀਆਂ ਬਣਾਉਂਦੇ ਹੋ, ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਕੋਲੇ ਕੋਈ ਨਿਸ਼ਾਨੀ ਦਿਖਾਓ ਕੀ ਹੈ। ਇਹ ਹਰ ਥਾਂ ਦੇ ਉੱਤੇ ਪੱਥਰ ਚਾੜ੍ਹੀ ਜਾਂਦੇ ਆ, ਸੰਗਮਰਮਰ ਚਾੜ੍ਹੀ ਜਾਂਦੇ ਆ।
ਪਰ ਆਪਾਂ ਜਿਹੜਾ 80-90 ਤੋਂ ਲੈ ਕੇ ਆ ਪਿਛਲੇ 40-45 ਸਾਲਾਂ ਦੇ ਵਿੱਚ ਜਿੰਨੀ ਤਬਾਹੀ ਇਹਨਾਂ ਨੇ ਸਾਡੀਆਂ ਇਤਿਹਾਸਕ ਇਮਾਰਤਾਂ ਦੀ, ਸਾਡੇ ਦਸਤਾਵੇਜ਼ਾਂ ਦੀ, ਸਾਡੀਆਂ ਪੁਰਾਤਨ ਇਮਾਰਤਾਂ ਦੀ ਕਰਤੀ, ਇੰਨੀ ਤਾਂ ਮੈਨੂੰ ਲੱਗਦਾ ਤਬਾਹੀ ਸਾਡੀ ਅਬਦਾਲੀ ਵੇਲੇ ਨਹੀਂ ਹੋਈ ਹੋਣੀ, ਨਾਦਰ ਸ਼ਾਹ ਵੇਲੇ ਨਹੀਂ ਹੋਈ ਹੋਣੀ, ਜਿੰਨੀ ਤਬਾਹੀ ਹੁਣ ਕੀਤੀ ਜਾ ਰਹੀ ਹੈ। ਕੌਣ ਜ਼ਿੰਮੇਵਾਰ ਹੈ? ਸਾਡੀਆਂ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ। ਕੌਣ ਜ਼ਿੰਮੇਵਾਰ ਹੈ? ਮੈਨੂੰ ਅੱਜ ਹੀ ਪਤਾ ਲੱਗਿਆ, ਕਹਿੰਦੇ ਵੀ ਇੰਗਲੈਂਡ ਦਾ ਜਥਾ ਜੀ ਇੱਕ, ਉਹ ਜਥੇ ਦਾ ਨਾਮ ਆ ਨਿਸ਼ਕਾਮ ਸੇਵਾ ਜਥਾ, ਕਾਰ ਸੇਵਾ ਕਰਦੇ ਆ। ਕਾਰ ਸੇਵਾ ਦੇ ਨਾਮ ਦੇ ਉੱਤੇ ਲੈ ਕੇ ਘਣ, ਲੈ ਕੇ ਉੱਥੇ ਵੱਡੀਆਂ ਵੱਡੀਆਂ ਸੱਬਲਾਂ ਲਾ ਕੇ ਮਸ਼ੀਨਾਂ ਦਾਲੇ ਹੋ ਜਾਂਦੇ, ਢਾਹ ਦਿਓ ਜੀ, ਨਵਾਂ ਬਣਾਉਣਾ ਜੀ, ਸੁੰਦਰੀਕਰਨ ਕਰਨਾ ਜੀ, ਰਾਹ ਚੌੜਾ ਕਰਨਾ ਜੀ, ਲੰਗਰ ਹਾਲ ਵੱਡਾ ਪਾਉਣਾ ਜੀ। ਕਰਕੇ ਜਦੋਂ ਨਤਮਸਤਕ ਹੁੰਦੇ ਹੋ, ਅੰਤਰ ਧਿਆਨ ਹੁੰਦੇ ਹੋ, ਤੁਸੀਂ ਸਦੀਆਂ ਪਹਿਲਾਂ ਉਸ ਸਮੇਂ ਚਲੇ ਜਾਂਦੇ ਹੋ ਕਿ ਅੱਜ ਤੋਂ ਕਿੰਨੀਆਂ ਸਦੀਆਂ, ਕਿੰਨੇ ਸੈਂਕੜੇ ਸਾਲ ਪਹਿਲਾਂ ਆਹ ਨੀਂਹ, ਆਹ ਦੀਵਾਰ, ਆਹ ਉਹ ਇੱਟਾਂ ਨੇ ਜਿਨ੍ਹਾਂ ਦੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਤੇ ਉਹ ਢਾਹ ਕੇ ਉੱਤੇ ਸੰਗਮਰਮਰ, ਉੱਤੇ ਪੱਥਰ ਲਾਤਾ। ਕੀ ਉਹ ਤੁਹਾਡੇ ਅਹਿਸਾਸ, ਉਹ ਜਜ਼ਬਾਤ ਤੁਹਾਡੇ, ਉਹ ਅੰਦਰੋਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ, ਉਹ ਉਹਨਾਂ ਪੱਥਰਾਂ ਨੂੰ, ਉਹਨਾਂ ਸੰਗਮਰਮਰਾਂ ਨੂੰ ਦੇਖ ਕੇ ਨਹੀਂ ਜਾਗ ਸਕਦੇ। ਨਹੀਂ ਸਾਨੂੰ ਅਹਿਸਾਸ ਹੋਣਾ ਜਿਹੜਾ ਉਹਨਾਂ ਪੁਰਾਤਨ ਨਿਸ਼ਾਨੀਆਂ ਨਾਲ ਹੋਣਾ। ਭਰਾਵੋ, ਸਭ ਤੋਂ ਵੱਡੀ ਸਮੇਂ ਦੀ ਲੋੜ ਹੈ ਕਿ ਸਾਨੂੰ ਇਹ ਨਿਸ਼ਾਨੀਆਂ ਬਚਾਉਣੀਆਂ ਪੈਣੀਆਂ ਨੇ। ਅਗਲੀ ਮੈਂ ਬੇਨਤੀ ਕਰਦਾ, ਕਈ ਵਾਰੀ ਇਸ ਗੱਲ ਨੂੰ ਹੋਰ ਪਾਸੇ ਵੀ ਲੈ ਜਾਂਦੇ ਆ। ਜਿੰਨੇ ਸਾਡੇ ਪੁਰਾਤਨ ਇਤਿਹਾਸਕ ਗੁਰੂ ਘਰ ਨੇ, ਜਿਹੜੇ ਪੁਰਾਤਨ ਇੱਟਾਂ ਦੇ ਬਣੇ ਹੋਏ ਨੇ ਨਾ, ਚੂਨਾ ਲੱਗਿਆ ਹੋਇਆ, ਉੱਥੇ ਬਾਈ ਏਸੀ ਨਾ ਲਾਇਆ ਕਰੋ। ਏਸੀ ਚੂਨੇ ਨੂੰ ਖਰਾਬ ਕਰ ਦਿੰਦੇ ਆ। ਹੌਲੀ ਹੌਲੀ ਉਹ ਇਮਾਰਤਾਂ, ਉਹ ਕੰਧਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਕਾਰ ਸੇਵਾ ਵਾਲੇ ਆ ਜਾਂਦੇ ਆ ਵੀ ਲਓ ਜੀ, ਇਹ ਤਾਂ ਹੁਣ ਡਿੱਗਣ ਵਾਲੀ ਹੈ, ਇਹ ਤਾਂ ਨਵੀਂ ਬਣਾਉਣੀ ਪੈਣੀ ਹੈ। ਠੀਕ ਆ, ਜਿੱਥੇ ਕੋਈ ਤੁਹਾਡਾ ਗੁਰੂ ਘਰ ਹੈ, ਪੱਥਰ ਲੱਗਿਆ ਵਾ, ਪਿੰਡਾਂ ਦੇ ਗੁਰੂ ਘਰ ਹੈ, ਕੋਈ ਸ਼ਹਿਰਾਂ ਦੇ ਗੁਰੂ ਘਰ ਹੈ, ਉੱਥੇ ਏਸੀ ਲਾ ਲਓ। ਪਰ ਜਿਹੜੇ ਸਾਡੇ ਪੁਰਾਤਨ ਚੂਨੇ ਨਾਲ ਚਿਣਾਈ ਹੋਈ ਵੀ ਆ, ਉੱਥੇ ਏਸੀ ਨੁਕਸਾਨ ਕਰਦੇ ਆ। ਸਾਡੇ ਗੁਰੂ ਐਨੀ ਤਪਸ ਝੱਲ ਗਏ, ਇੰਨਾ ਸੇਕ ਝੱਲ ਗਏ, ਤਵੀਆਂ ਤੇ ਬਹਿ ਗਏ, ਜੰਗਲਾਂ ਦੇ ਵਿੱਚ ਜਾ ਕੇ ਸੂਲਾਂ ਦੀ ਸੇਕ ਤੇ ਜਾ ਕੇ ਪੈ ਗਏ, ਨੀਹਾਂ ਚਿਣੇ ਗਏ, ਹਿੱਕਾਂ 'ਚ ਗੋਲੀਆਂ ਖਾ ਗਏ, ਫਾਂਸੀਆਂ ਦੇ ਝੂਲ ਗਏ। ਕੀ ਅਸੀਂ 10-20 ਮਿੰਟ ਜੇ ਗੁਰੂ ਘਰ ਜਾਣਾ ਹੁੰਦਾ, ਉੱਥੇ ਗਰਮੀ ਨਹੀਂ ਝੱਲ ਸਕਦੇ? ਕਿੱਡੀ ਗੱਲ ਆ ਇਹ?
ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਸਾਡੀਆਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਨੂੰ ਬਦਲੀ ਜਾਂਦੇ ਆ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਕਿਤਾਬਾਂ ਦੇ ਵਿੱਚੋਂ ਸਾਡੇ ਯੋਧਿਆਂ ਬਾਰੇ, ਸੂਰਮਿਆਂ ਬਾਰੇ, ਗੁਰੂਆਂ ਬਾਰੇ ਉਹਨਾਂ ਨੇ ਮਿਥਿਹਾਸ ਤੌਰ ਦੇ ਉੱਤੇ ਲਿਖਣਾ ਸ਼ੁਰੂ ਕਰਤਾ। ਇਤਿਹਾਸ ਨੂੰ ਮਿਥਿਹਾਸ ਬਣਾਈ ਜਾਂਦੇ ਆ, ਮਨਘੜਤ ਕਹਾਣੀਆਂ ਬਣਾ ਬਣਾ ਲਿਖੀ ਜਾਂਦੇ ਆ। ਆਹ ਜਿਹੜਾ ਹੁਣ ਮੈਂ ਪਿੱਛੇ ਰੌਲਾ ਪਾਇਆ ਸੀ ਪਾਰ ਆਈਡੀ ਦਾ, ਇਹ ਉਹੀ ਹੈ ਜਿਹੜੇ ਕਹਿੰਦੇ ਆ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਸਟੂਡੈਂਟ ਆਈਡੀ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੀ ਮੈਂ ਗੱਲ ਕਰ ਰਿਹਾ, ਨਵੀਂ ਸਿੱਖਿਆ ਨੀਤੀ ਦੇ ਤਹਿਤ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਉਹ ਆਪਣੀ ਮਨਮਰਜ਼ੀ ਦਾ ਇਤਿਹਾਸ ਪੜ੍ਹਾਉਣਗੇ, ਉਹ ਆਪਣੀ ਮਨਮਰਜ਼ੀ ਦਾ ਸਾਹਿਤ ਪੜ੍ਹਾਉਣਗੇ। ਅਸੀਂ ਇਸ ਗੱਲ ਤੋਂ ਬਿਲਕੁਲ ਅਵੇਸਲੇ ਹਾਂ, ਸੌਂ ਚੁੱਕੇ ਹਾਂ। ਕੋਈ ਧਿਆਨ ਨਹੀਂ, ਕੋਈ ਮਾਪੇ ਆਪਣੇ ਬੱਚਿਆਂ ਵੱਲ ਸਕੂਲਾਂ ਨਹੀਂ, ਬੱਚੇ ਨੂੰ ਕੀ ਪੜ੍ਹਾ ਰਹੇ ਹੋ, ਕਿਹੜਾ ਇਤਿਹਾਸ, ਕਿਹੜਾ ਸਾਹਿਤ, ਸਾਡੀ ਬੋਲੀ ਨਾਲ ਜੋੜ ਰਹੇ ਹੋ ਕਿ ਨਹੀਂ ਜੋੜ ਰਹੇ, ਕੋਈ ਮਾਪਾ ਇਹ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਅੱਜ ਆਪਾਂ ਗੱਲ ਕਰਦੇ ਹਾਂ ਕ੍ਰਿਸਚਨਾਂ ਦੀ, ਈਸਾਈਆਂ ਦੀ। ਅਗਲਿਆਂ ਨੇ ਸਭ ਤੋਂ ਵੱਧ ਜ਼ੋਰ ਐਜੂਕੇਸ਼ਨ ਤੇ ਦਿੱਤਾ, ਆਪਣੇ ਸਕੂਲ, ਆਪਣੀਆਂ ਯੂਨੀਵਰਸਿਟੀਆਂ ਤਿਆਰ ਕੀਤੀਆਂ। ਸਾਡੇ ਕੋਲ ਆਪਣੇ ਸਕੂਲ ਹੈਗੇ? ਸਾਡੀਆਂ ਕੋਈ ਢੰਗ ਦੀਆਂ ਯੂਨੀਵਰਸਿਟੀਆਂ ਹੈਗੀਆਂ? ਐਨਆਰਆਈ ਭਰਾਵਾਂ ਨੂੰ ਬੇਨਤੀ ਕਰਦਾ, ਭਰਾਵੋ, ਕੱਕੂ ਸਾਹਿਬ ਨੂੰ 1 ਮਿੰਟ ਦੇ ਦਿਓ, ਗੱਲ ਵਿੱਚ ਰਹਿ ਜੂਗੀ। ਇੱਥੇ ਆਉਂਦੇ ਹੋ, ਵਿਆਹਾਂ ਤੇ ਖਰਚਾ ਕਰਦੇ ਹੋ ਲੱਖਾਂ ਰੁਪਈਆ, ਟੂਰਨਾਮੈਂਟਾਂ ਤੇ ਖਰਚਾ ਕਰਦੇ ਹੋ ਲੱਖਾਂ ਰੁਪਈਆ। ਘੱਟੋ ਘੱਟ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਸਕੂਲ ਹੀ ਖੋਲ੍ਹ ਦਿਓ ਆਪਣਾ, ਕੋਈ ਯੂਨੀਵਰਸਿਟੀਆਂ ਬਣਾ ਦਿਓ ਦੋ ਚਾਰ ਪੰਜਾਬ ਦੇ ਵਿੱਚ, ਕੋਈ ਰਿਸਰਚ ਸੈਂਟਰ ਬਣਾ ਦਿਓ ਪੰਜਾਬ ਦੇ ਵਿੱਚ, ਜਿਹਦੀ ਸਭ ਤੋਂ ਅੱਜ ਵੱਧ ਲੋੜ ਹੈ। ਆਪਾਂ ਕਹਿੰਦੇ ਵੀ ਸਾਡੇ ਬੰਦੇ ਈਸਾਈ ਕਿਉਂ ਬਣ ਚੱਲੇ ਜੀ? ਅਗਲਿਆਂ ਨੇ ਉਸ ਗੱਲ ਤੇ ਜ਼ੋਰ ਦਿੱਤਾ, ਆਪਾਂ ਚੁੱਪ ਰਹੇ, ਆਪਾਂ ਅੱਖਾਂ ਮੀਚੀ ਬੈਠੇ ਹਾਂ। ਇਹ ਦੁਖਾਂਤ ਆ ਸਾਡਾ, ਅੱਜ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਆ ਤੇ ਅਗਲੇ ਉੱਥੇ ਸਾਡੇ ਬੰਦਿਆਂ ਦੇ ਪੱਗਾਂ ਬੰਨ੍ਹੀਆਂ ਸਿਰਾਂ ਤੇ, ਦਾੜ੍ਹੇ ਪ੍ਰਕਾਸ਼ ਨੇ, ਪਰ ਕ੍ਰਿਸਮਸ ਦੇ ਵਿੱਚ ਨੱਚ ਰਹੇ ਨੇ। ਇਹ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡੀਆਂ ਸੰਸਥਾਵਾਂ ਦਾ ਹੈ, ਸਾਡੇ ਆਗੂ ਲੋਕਾਂ ਦਾ, ਜਿਨ੍ਹਾਂ ਨੇ ਆਪਣੀ ਕੌਮ ਨੂੰ ਸਾਂਭੇ ਨਹੀਂ, ਕੋਈ ਸੇਧ ਨਹੀਂ ਦਿੱਤੀ ਭਰਾ। ਸੋ ਲੋੜ ਅੱਜ ਸਮੇਂ ਦੀ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹਨਾਂ ਦੇ ਪਹਿਰਾ ਦੇਣ ਦੀ ਲੋੜ ਹੈ। ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਵੀ। ਇੱਥੇ ਆਏ, ਇੱਥੋਂ ਸੁਣ ਕੇ ਗੱਲਾਂ ਤੁਰ ਗਏ ਦਾ ਕੋਈ ਫਾਇਦਾ ਨਹੀਂ। ਅਖੀਰ ਤੇ ਬੇਨਤੀ ਹੈ, ਸਾਡਾ ਇੱਕ ਜਰਨੈਲ, ਜਿੱਥੇ ਨਿੱਕੀਆਂ ਜਿੰਦਾਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਇੱਥੇ ਕੌਮ ਨੂੰ ਜਿਉਂਦਾ ਰੱਖਿਆ ਸੀ, ਕੌਮ ਦੀ ਹੋਂਦ ਨੂੰ ਜਿਉਂਦਾ ਰੱਖਿਆ ਸੀ, ਉੱਥੇ ਸਾਡਾ ਇੱਕ ਜਰਨੈਲ ਬਾਪੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਪਿਛਲੇ 1 ਮਹੀਨੇ ਤੋਂ ਮਰਨ ਵਰਤ ਤੇ ਬੈਠਾ ਹੋਇਆ ਭਰਾਵੋ, ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਚੱਲੇ ਖਨੌਰੀ ਵੱਲ ਨੂੰ ਪਾਈਏ। ਉਹ ਵੀ ਲੜਾਈ ਸਾਡੇ ਹੱਕ ਲਈ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਲਈ ਹੈ, ਸਾਡੀ ਧਰਤੀ ਲਈ ਹੈ। ਸੋ ਉਧਰ ਵੀ ਜਾਣ ਦਾ ਸਾਡਾ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਬਾਪੂ ਜੀ ਨੇ ਇੱਥੇ ਕਿਹਾ ਕਿ 7 ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ ਹੈ, ਜਿਹੜੇ 35-35, 40-40 ਸਾਲ ਤੋਂ ਸਾਡੇ ਯੋਧੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੀ ਰਿਹਾਈ ਦੇ ਲਈ ਸਾਡਾ ਉੱਥੇ ਵੀ ਫਰਜ਼ ਬਣਦਾ ਬਈ। ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਭਰਾਵੋ। ਹੁਣ ਤਾਂ ਇਹ ਸੋਚ ਲਓ ਵੀ ਜੇ ਅਸੀਂ ਅੱਜ ਘਰਾਂ 'ਚ ਬਹਿ ਗਏ, ਨਾ ਨਿਕਲੇ, ਤਾਂ ਘਰਾਂ 'ਚ ਬੈਠੇ ਬਿਠਾਏ ਹੀ ਨੱਪ ਦਿੱਤੇ ਜਾਓਗੇ, ਮਾਰ ਦਿੱਤੇ ਜਾਓਗੇ, ਖਤਮ ਕਰ ਦਿੱਤੇ ਜਾਓਗੇ। ਗੋਲੀਆਂ ਨਾਲ ਨਹੀਂ, ਬੰਦੂਕਾਂ ਨਾਲ ਨਹੀਂ, ਤੋਪਾਂ ਨਾਲ ਨਹੀਂ ਤੁਹਾਨੂੰ ਮਾਰਿਆ ਜਾਊ, ਤੁਹਾਡੇ ਪਾਣੀਆਂ ਜ਼ਹਿਰ ਪਾਤੀ, ਤੁਹਾਨੂੰ ਐਂ ਮਾਰ ਦੇਣਗੇ ਬਿਮਾਰੀਆਂ ਨਾਲ। ਤੁਹਾਡੀ ਧਰਤੀ ਜ਼ਹਿਰ ਪਾਤੀ, ਤੁਹਾਡੀਆਂ ਹਵਾਵਾਂ ਜ਼ਹਿਰ ਘੋਲਤੀ, ਤੁਹਾਡੀ ਜਵਾਨੀ ਪ੍ਰਵਾਸ ਕਰਕੇ ਬਾਹਰ ਨੂੰ ਭੱਜ ਜਾਣੀ ਹੈ, ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਜਾਣੇ ਆ। ਤੁਹਾਡੇ ਕੁਦਰਤੀ ਵਸੀਲਿਆਂ ਨੂੰ ਤਬਾਹ ਕਰਕੇ, ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤਮ ਕਰਕੇ, ਤੁਹਾਡਾ ਇਤਿਹਾਸ ਤੁਹਾਡੀਆਂ ਕਿਤਾਬਾਂ ਚੋਂ ਬਦਲ ਕੇ ਸਾਨੂੰ ਪਤਾ ਵੀ ਨਹੀਂ ਲੱਗਣਾ ਤੇ ਇਹਨਾਂ ਨੇ ਆਪਣਾ ਕੰਮ ਕਰ ਦੇਣਾ। ਤੇ ਉਹ ਕਰੀ ਜਾ ਰਹੇ ਆ, ਲਗਾਤਾਰ ਕਈ ਸਾਲ ਤੋਂ ਲੱਗੇ ਆ। ਆਪਾਂ ਕੂਕ ਸੁੱਤੇ ਪਏ ਆ, ਲੰਮੀਆਂ ਤਾਣ ਕੇ ਸੌਂ ਗਏ ਵੀ ਆਏ ਜੀ ਫਤਿਹਗੜ੍ਹ ਸਾਹਿਬ ਜੀ, ਮੇਲੇ ਤੇ ਗਏ ਜੀ, ਮਨਾ ਲਿਆ ਜੀ ਦਿਹਾੜਾ ਜੀ, ਬਸ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਗਏ। ਨਹੀਂ, ਹੁਣ ਤਾਂ ਕੱਲੇ ਕੱਲੇ ਬੰਦੇ ਨੂੰ ਇਹ ਆਪਣੇ ਪੰਜਾਬ ਲਈ, ਆਪਣੀ ਧਰਤੀ, ਆਪਣੀ ਕੌਮ ਲਈ ਉੱਠਣਾ ਪੈਣਾ, ਸੋਚਣਾ ਪੈਣਾ, ਜਾਗਣਾ ਪੈਣਾ, ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ। ਧੰਨਵਾਦ ਸਮੁੱਚੀ ਲੀਡਰਸ਼ਿਪ ਦਾ, ਮਾਨ ਸਾਹਿਬ ਦਾ, ਉਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਹੈ, ਵੱਖ-ਵੱਖ ਇੱਥੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।